ਅੱਜ ਦਾ ਪ੍ਰੋਗਰਾਮ ਅੱਜ ਤਾਂ 34 ਵਰੇ ਪਹਿਲਾਂ ਸਾਡੇ ਜ਼ਿਲ੍ਹੇ ਦੇ ਆਗੂ ਸੀਗੇ ਪਾਰਟੀ ਦੇ ਸੈਕਟਰੀ ਕਾਉਂਡਮਰੀ ਐਕਸਾਂਜੇ ਪ੍ਰਿਆਰ ਐਸਬੀਏ ਦੇ ਦੌਰ ਦੇ ਵਿੱਚ ਜਿਹੜੀ ਸਰਕਾਰੀ ਤੇ ਫਿਰਕੂ ਦਹਿਸ਼ਤ ਕਰਦੀ ਸੀ ਉਹਦੀ ਲੜਾਈ ਦੇ ਵਿੱਚ ਇੱਕ ਥਾਂ ਜਿਹੜਾ ਖਾਲਸਤਾਨੀ ਦਹਿਸ਼ਤ ਕਰਦਿਆਂ ਨੂੰ ਮੋੜ ਵੀ ਕਾਰਵਾਈ ਦੇ ਵਿੱਚ ਉਹਨਾਂ ਨਾਲ ਲੋਹਾ ਲੰਦਾ ਜਿਹੜਾ ਨਾ ਉਸ ਰਾਤ ਪ੍ਰਾਪਤ ਕਰਕੇ 17 ਜੂਨ 1990 ਨੂੰ ਉਸ ਦਿਨ ਤੋਂ ਲੈ ਕੇ ਅਸੀਂ ਅੱਜ ਤੱਕ ਜਿਹੜਾ 34 ਵਰੇ ਹੋ ਗਿਆ ਸਾਨੂੰ ਹਰ ਸਾਲ ਆਪਾਂ ਵਰਸੀ ਮਨਾਈਦਾ ਇਸ ਕਰਕੇ ਕਿਉਂਕਿ ਜਦੋਂ ਉਹ ਕਾਲਾ ਦੌਰ ਸ਼ੁਰੂ ਹੋਇਆ ਸੀ ਉਸ ਵੇਲੇ ਇੰਦਰਾ ਗਾਂਧੀ ਨੇ ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਸਤੇ ਔਰ ਹਿੰਦੂ ਪੱਤਾ ਖੇਡ ਕੇ ਸਾਰੇ ਦੇਸ਼ ਦੇ ਹਿੰਦੂਆਂ ਨੂੰ ਜਿਹੜੇ ਵੋਟਾਂ ਜਿਹੜੇ ਹਥਿਆਉਣ ਵਾਸਤੇ ਪੰਜਾਬ ਨੂੰ ਮੋਰੀ ਜੁੜਾਇਆ ਵੀ ਸਿੱਖ ਹੱਤਵਾਦ ਨੂੰ ਖਤਮ ਕਰਨ ਵਾਸਤੇ ਜਿਹੜਾ ਨਾ ਉਹ ਇੰਦਰਾ ਹੀ ਜਿਹੜੀ ਹੈ ਨਾ ਉਹ ਕਾਮਯਾਬ ਆ ਇਸ ਕਰਕੇ ਉਸ ਹਨੇਰੀ ਦੇ ਵਿੱਚ ਜਿਹੜਾ ਨਾ ਸਾਡੇ ਸਾਥੀ ਟਕਰਾ ਕਰਦੇ ਜਿਹੜੇ ਆ ਸ਼ਹਾਤ ਪਾਏ ਸੀ ਉਹੀ ਮਾਹੌਲ ਮੋਦੀ ਦੇ ਰਾਜ ਦੇ ਵਿੱਚ 2014 ਤੋਂ ਲੈ ਕੇ 2024 ਤੱਕ ਇਹਨੇ ਵੀ ਉਹੀ ਜਿਹੜੀ ਕੋਸ਼ਿਸ਼ ਕੀਤੀ ਹੈ ਕਿ ਮੁਸਲਮਾਨਾਂ ਨੂੰ ਟਾਰਗੇਟ ਬਣਾ ਕੇ ਘੱਟ ਗਿਣਤੀਆਂ ਤੇ ਨਿਸ਼ਾਨਾ ਸਿੱਧ ਕੇ ਬਹੁ ਗਿਣਤੀ ਹਿੰਦੂਵਾਦ ਨੇ ਜਿਹੜਾ ਆਪਣੇ ਮਗਰ ਲਾ ਕੇ ਤੇ ਚੋਣਾਂ ਜਿਹੜੀਆਂ ਜਿੱਤ ਲਿਆ ਸੀਗੀਆਂ ਪਰ ਜਿਹੜੇ ਇਹਨਾਂ ਨੇ ਕਾਰਪੋਰੇਟਾਂ ਦੇ ਖਿਲਾਫ ਏਜੰਡਾ ਲੈਂਦੇ ਸੀਗਾ ਲੇਬਰ ਕੋਡ ਲੈਂਦੇ ਮਜ਼ਦੂਰਾਂ ਦੇ ਹੱਕਾਂ ਦੇ ਉੱਤੇ ਜਿਹੜੇ ਕਿਸਾਨਾਂ ਦੇ ਜਿਹੜਾ ਕਿਸਾਨ ਵਿਰੋਧੀ ਤਨ ਖੇਤੀਕਰਨ ਲੈਂਦੇ ਸੀ ਉਹ ਜਿਹਦੇ ਲਿਆਂਦੇ ਉਹਦੇ ਖਿਲਾਫ ਜਿਹੜੇ ਇੱਕ ਸਮਸ਼ੀਕਤ ਕਿਸਾਨ ਮੋਰਚੇ ਥੱਲੇ ਗਵਾਈ ਥੱਲੇ ਜਿਹੜਾ ਅੰਦੋਲਨ ਚੱਲਿਆ ਸੀਗਾ 1.5 ਸਾਲ ਦੇ ਲਗਭਗ ਦਿੱਲੀ ਦੇ ਬਾਹਰਾਂ ਦੇ ਉਹਨਾਂ ਨੇ ਕਾਨੂੰਨ ਵਾਪਸ ਲੈਣ ਵਾਸਤੇ ਮਜਬੂਰ ਕਰ ਦਿੱਤਾ ਸੀ ਅੱਜ ਬੇਸ਼ੱਕ ਜਿਹੜਾ ਕੇਂਦਰ ਸਰਕਾਰ ਹਾਰ ਗਈ ਹੈ ਉਹਦੀ ਮੇਨ ਵਜ੍ਹਾ ਵਾਪੇ ਜਿੱਥੇ ਜਿੱਥੇ ਕਿਸਾਨ ਅੰਦੋਲਨ ਸੀਗਾ ਪੱਛਮੀ ਯੂਪੀ ਦੇ ਵਿੱਚ ਪੰਜਾਬ ਚ ਹਰਿਆਣਾ ਚ ਹੋਰ ਆਪਾਂ Rajasthan ਦਾ ਹਿੱਸਾ ਉੱਥੇ ਉੱਥੇ ਜਿਹੜਾ ਮੋਦੀ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਪਰ ਸਾਡੀ ਲੜਾਈ ਅੱਜ ਵੀ ਜਿਹੜੀ ਹੈ ਕਿਉਂਕਿ ਐਮਐਸਪੀ ਦਾ ਸਾਡਾ ਸਵਾਲ ਆ ਖਰੀਦੀ ਗਾਰੰਟੀ ਦਾ ਸਵਾਲ ਆ ਬਿਜਲੀ ਸੋਧ ਬਲੇ 2020 ਦਾ ਸਵਾਲ ਆ ਕਾਰਪੋਰੇਟਾਂ ਦਾ ਜਿਹੜਾ ਏਜੰਡਾ ਵਾ ਉਹ ਜਿਉਂਦੇ ਤਿਉਂ ਕਾਇਮ ਨੇ ਇਸ ਕਰਕੇ ਅੱਜ ਦੇ ਦਿਨ ਤੇ ਅਸੀਂ ਪ੍ਰਣ ਕਰਾਂਗੇ ਕਿ ਸਰਕਾਰ ਭਾਵੇਂ ਪੰਜਾਬ ਦੀ ਹੋਵੇ ਭਾਵੇਂ ਸੈਂਟਰ ਦੀ ਹੋਵੇ ਜ਼ਮੀਨ ਦਾ ਸਵਾਲ ਮੁੱਖ ਵਾ ਐਮਐਸਪੀ ਦੇ ਜਿਹੜੇ ਸਾਡੀਆਂ ਮੰਗਾਂ ਨੇ ਉਹਨਾਂ ਵਾਸਤੇ ਸਾਡੀ ਲੜਾਈ ਬੇਕਿਰਕੀ ਨਾਲ ਜਿਹੜੀ ਜਾਰੀ ਰਹੇਗੀ ਇਹ ਅੱਜ ਦੇ ਦਿਨ ਤੇ ਆਪਾਂ ਪ੍ਰਣ ਕਰਨਾ ਵੀ ਜੋ ਇੰਦਰਾ ਗੰਧ ਦਾ ਹੈਗਾ ਹਿੰਦੂ ਪੱਤਾ ਉਹ ਹੀ ਮੋਦੀ ਨੇ ਖੇਡਿਆ ਵਾ ਇਹਨਾਂ ਨੇ ਇਸ ਤੋਂ ਬਾਅਦ ਇਹ ਨਿਆਣਾ ਅਸਾਂ ਲੜਨ ਤੋਂ ਜੜਾ ਨਾ ਪਿੱਛੇ ਨਹੀਂ ਹਟਣਾ ਇਹ ਸਾਡਾ ਇਹ ਆ ਇਹ ਪ੍ਰੋਗਰਾਮ ਹਰ ਸਾਲ ਦੀ ਤਰ੍ਹਾਂ ਸ਼ਹੀਦ ਅਮਰੀਕ ਸਿੰਘ ਉਹਨਾਂ ਦੀ ਯਾਦ ਵਿੱਚ ਕਰਾਇਆ ਜਾ ਰਿਹਾ ਉਹ ਸਾਡੀ ਪਾਰਟੀ ਦੇ ਬਹੁਤ ਹੀ ਬਹਾਦਰ ਨਿਡਰ ਤੇ ਸਮਰਪਿਤ ਲੀਡਰ ਸੀਗੇ ਜਿਨ੍ਹਾਂ ਨੇ ਤੇ ਜਦੋਂ ਪੰਜਾਬ ਦੇ ਵਿੱਚ ਸਰਕਾਰੀ ਤੇ ਫਿਰ ਕੋ ਗਲਸਤਾਨੀ ਦੇਸ਼ਗਰਦੀ ਦਾ ਦੌਰ ਦੌਰਾ ਸੀ ਉਸ ਦੌਰਾਨ ਉਹਨਾਂ ਨੇ ਬਹੁਤ ਵੱਡੀ ਭੂਮਿਕਾ ਪੰਜਾਬ ਦੇ ਹਾਲਾਤ ਨੂੰ ਠੀਕ ਕਰਨ ਲਈ ਅਦਾ ਕੀਤੀ ਔਰ ਇਸ ਦੇ ਦੌਰਾਨ ਹੀ ਉਹਨਾਂ ਦੀ ਸ਼ਹੀਦੀ ਹੋ ਗਈ ਸੀ। ਤੋਂ ਅਸੀਂ ਹਰ ਸਾਲ ਇਸ ਇਲਾਕੇ ਦੇ ਲੋਕ ਸਾਡੀ ਪਾਰਟੀ ਸਾਰੇ ਪੰਜਾਬ ਤੋਂ ਉਹਦੇ ਰਿਪ੍ਰੈਜ਼ੈਂਟੇਟਿਵ ਜਿਹੜੇ ਆਉਂਦੇ ਨੇ ਉਹ ਉਹਨਾਂ ਨੂੰ ਅਸੀਂ ਯਾਦ ਕਰਦੇ ਹਾਂ ਤਾਂ ਜੋ ਉਹਨਾਂ ਦੀ ਜ਼ਿੰਦਗੀ ਤੋਂ ਸਬਕ ਸਿੱਖਦੇ ਹੋਏ ਪ੍ਰੇਰਣਾ ਲੈਂਦੇ ਹੋਏ ਅਸੀਂ ਅੱਗੇ ਤੋਂ ਆਉਣ ਵਾਲੀਆਂ ਜਿਹੜੀਆਂ ਚੁਣੌਤੀਆਂ ਇਹੋ ਜਿਹੀਆਂ ਤੋਂ ਉਹਨਾਂ ਦੇ ਨਾਲ ਟੱਕਰ ਕਰ ਸਕੀਏ ਅਤੇ ਲੋਕਾਂ ਦੀ ਏਕਤਾ ਅ ਜਿਆਦਾ ਵਧਾ ਸਕੀਏ ਤੇ ਜੋ ਲੋਕਾਂ ਦੇ ਉੱਤੇ ਸਰਕਾਰ ਵੱਲੋਂ ਬੋਝ ਪਾਇਆ ਜਾ ਰਿਹਾ ਹੈ ਉਸ ਦੇ ਖਿਲਾਫ ਇੱਕ ਜਦੋਜਹਿਦ ਹੈ ਜਿਹੜੀ ਉਸ ਨੂੰ ਲਾਂਬੰਦ ਕਰ ਸਕੇ ਹੁਣ ਤੱਕ ਪਹਿਲੀ ਇਸ ਤੋਂ ਪਿਛਲੀ ਸਰਕਾਰ ਜਿਹੜੀ ਸੀ ਮੋਦੀ ਦੀ ਐਨਟੀਆ ਬਣੀ ਦੀ ਅਗਵਾਈ ਦੇ ਵਿੱਚ ਐਨਟੀਆ ਸਰਕਾਰ ਸੀ ਜੋ ਨੇ ਕਾਨੂੰਨ ਕਾਇਦ ਕਰਨੋਂ ਲੈਂਦੇ ਆ ਉਹਨਾਂ ਸਾਰਿਆਂ ਦਾ ਅਸੀਂ ਉਹਨਾਂ ਦੀ ਮੁਖਾਲਫਤ ਕੀਤੀ ਹੈ ਕਿਉਂਕਿ ਉਹਨਾਂ ਚ ਕੋਈ ਵੀ ਐਸਾ ਕਾਨੂੰਨ ਨਹੀਂ ਸੀ ਜਿਹਨੂੰ ਤੁਸੀਂ ਹਮਾਇਤ ਦੇ ਸਕਦੇ ਹੋ ਚਾਹੇ ਉਹ ਜੰਮੂ ਕਸ਼ਮੀਰ ਦਾ ਦਰਜਾ ਤੋੜਨਾ ਸੀ ਤਾਂ ਇਹ ਉਹ ਤਿੰਨ ਤਲਾਕ ਸੀਗੇ ਚਾਹੇ ਉਹ ਜਿਹੜੇ ਤਿੰਨੇ ਇੰਡੀਅਨ ਕ੍ਰਿਮੀਨਲ ਕੋਡ ਹੈ ਇੰਡੀਅਨ ਪ੍ਰੋਸੀਜਰ ਕੋਡ ਹੈ ਇੰਡੀਅਨ ਐਵੀਡੈਂਸ ਐਕਟ ਹੈ ਇਹ ਸਾਰੇ ਜਿਹੜੇ ਉਹ ਮਤਲਬ ਮਿੱਥ ਕੇ ਉਹਨਾਂ ਨੇ ਉਹਨਾਂ ਨੂੰ ਜਿਆਦਾ ਤੱਕ ਸਖਤ ਕਰਕੇ ਲੋਕਾਂ ਨੂੰ ਦਬਾਉਣ ਦੇ ਲਈ ਉਹਨਾਂ ਨੂੰ ਸਾਰਿਆਂ ਨੂੰ ਮਤਲਬ ਲਿਆਂਦਾ ਸੀ ਹੋਂਦ ਵਿੱਚ ਤੇ ਹੁਣ ਵੀ ਜਿਉਂ ਨੂੰ ਜਿਵੇਂ ਜੁਲਾਈ ਚ ਲਾਗੂ ਹੋਣਾ ਤਿੰਨ ਕਾਨੂੰਨ ਜਿਹੜੇ ਖੇਤੀਬਾੜੀ ਦੇ ਲਿਆਂਦੇ ਸੀ ਉਹ ਤਾਂ ਮਤਲਬ ਕਿਸਾਨ ਮੋਰਚੇ ਨੇ ਵਾਪਸ ਕਰ ਦਿੱਤੇ ਮਜਬੂਰ ਕਰਤਾ ਗਵਰਨਮੈਂਟ ਨੂੰ ਵਾਪਸ ਲੈ ਲਈ ਤੋ ਇਹ ਲੜਾਈ ਹੈ ਜਿਹੜੀ ਬਿਲਕੁਲ ਇਹ ਅੱਗੇ ਇਸ ਤਰ੍ਹਾਂ ਹੀ ਚੱਲਦੀ ਰਹੇਗੀ ਕਿਉਂਕਿ ਉਹਨਾਂ ਨੂੰ ਬਣਾਏ ਹੋਏ ਜਿਹੜੇ ਕਾਇਦਾ ਕਾਨੂੰਨ ਹੈ ਉਹ ਕਿਸੇ ਢੰਗ ਨਾਲ ਵੀ ਲੋਕਾਂ ਦੇ ਕਾਮਨ ਰਾਜਮੇ ਦੇ ਆਕ ਵਿੱਚ ਨਹੀਂ ਆਉਂਦੇ